ਜਿਹੜੀ ਮਹਾਰਾਣੀ ਪ੍ਰਨੀਤ ਕੌਰ ਜੀ ਦੀ ਭਾਰਤੀ ਜਨਤਾ ਪਾਰਟੀ ਦੀ ਜੁਆਇਨਿੰਗ, ਬਹੁਤ ਵੱਡਾ ਇੱਕ ਫੈਸਲਾ। ਮਹਾਰਾਣੀ ਪ੍ਰਨੀਤ ਕੌਰ ਸਾਡੇ ਜਿਹੜੇ ਸਾਬਕਾ ਕੇਂਦਰੀ ਮੰਤਰੀ ਰਹੇ ਹਨ, ਭਾਰਤ ਸਰਕਾਰ ਦੇ ਵਿੱਚ ਐਕਸਟਰਨਲ ਅਫੇਅਰ ਮਿਨਿਸਟਰ ਰਹੇ ਹਨ, ਸਾਡੇ ਐਮਐਲਏ ਰਹੇ ਹਨ, ਚਾਰ ਵਾਰ ਦੇ ਸਾਡੇ ਮੈਂਬਰ ਪਾਰਲੀਮੈਂਟ ਹਨ, ਜੋ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ, ਹਿਮਾਚਲ, ਚੰਡੀਗੜ੍ਹ, ਜਿਹੜਾ ਘੱਗਰ ਨੂੰ ਲੈ ਕੇ ਲਗਭਗ 1400 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਪੰਜਾਬ ਸਰਕਾਰ ਦੁਆਰਾ ਭੇਜਿਆ ਗਿਆ, ਕੇਂਦਰ ਸਰਕਾਰ ਦੇ ਕੋਲ ਪੈਂਡਿੰਗ ਪਿਆ ਹੈ, ਉਹਨੂੰ ਪਾਸ ਕਰਾਉਣਾ, ਇਹ ਚਾਰ ਸਟੇਟਾਂ ਦਾ ਵੱਡਾ ਮਸਲਾ, ਕੇਂਦਰ ਤੋਂ ਵੱਡੀ ਗ੍ਰਾਂਟ ਦੇ ਰਾਹੀਂ ਜਿਹੜੇ ਹੜ੍ਹ ਪ੍ਰਭਾਵਿਤ ਸਾਡਾ ਪਟਿਆਲੇ ਦਾ 60% ਇਲਾਕਾ ਹੜ੍ਹਾਂ ਦੇ ਵਿੱਚ ਨੁਕਸਾਨ ਹੁੰਦਾ ਹੈ, ਉਹ ਤੋਂ ਕੱਢਣ ਦੇ ਵਾਸਤੇ ਇਹ 1400 ਕਰੋੜ ਰੁਪਏ ਦੀ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਜਿਹੜਾ ਪ੍ਰੋਜੈਕਟ ਕੇਂਦਰ ਕੋਲ ਪੈਂਡਿੰਗ ਪਿਆ ਹੈ, ਉਹਨੂੰ ਪੂਰਾ ਕਰਾ ਕੇ ਜਿਹੜਾ ਹੈਗਾ ਇਹਦਾ ਲਾਭ ਅੱਜ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਨਵੀਂ ਸਰਕਾਰ ਬਣਨ ਜਾ ਰਹੀ ਹੈ, ਉਹਦਾ ਸਭ ਤੋਂ ਵੱਡਾ ਜਿਹੜਾ ਫਾਇਦਾ ਪਟਿਆਲੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਮਿਲਣਾ ਹੈ। ਕਿਉਂਕਿ ਇਸ ਤੋਂ ਪਹਿਲਾਂ ਪਟਿਆਲੇ ਦੀ ਗੱਲ ਕਰਦੇ ਆ, ਪਟਿਆਲੇ ਨੂੰ ਜਦੋਂ ਸੀਐਮਸ਼ਿਪ ਮਿਲੀ ਹੈ, ਪਟਿਆਲੇ ਦੇ ਵਿਕਾਸ ਦੀ ਗੱਲ ਕਰਦੇ ਆ ਤੇ ਸਭ ਤੋਂ ਵੱਡੀ ਜਿਹੜੀ ਹਿੰਦੁਸਤਾਨ ਦੀ ਲਾਅ ਯੂਨੀਵਰਸਿਟੀ ਪਟਿਆਲੇ ਆਈ, ਸਭ ਤੋਂ ਵੱਡੀ ਸਪੋਰਟਸ ਯੂਨੀਵਰਸਿਟੀ ਪਟਿਆਲੇ ਆਈ, ਪੰਜਾਬ ਹਿੰਦੁਸਤਾਨ ਦਾ ਨਹੀਂ, ਏਸ਼ੀਆ ਦਾ ਸਭ ਤੋਂ ਵਧੀਆ ਜਿਹੜਾ ਸਾਡਾ ਬੱਸ ਸਟੈਂਡ ਪਟਿਆਲੇ ਬਣਿਆ। ਇਹਦੇ ਨਾਲ ਜਿਹੜੀ ਪਟਿਆਲੇ ਨੂੰ ਅੱਠੋਂ ਜਿਹੜੀਆਂ ਸੜਕਾਂ ਸਾਡੀਆਂ ਫੋਰ ਲਾਈਨ ਹੋਈਆਂ, ਅੰਡਰ ਪਾਸ ਬਣੇ, ਪਟਿਆਲੇ ਦੇ 50-50 ਕਰੋੜ ਰੁਪਏ ਜਿਹੜੇ ਅਕਾਲੀ ਦਲ ਦੀ ਸਰਕਾਰ ਦੇ ਜਦੋਂ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਪਾਰਕ ਸੀਗੇ ਜਿਹੜੇ ਪੁੱਡਾ ਕੋਲ ਗਏ, ਉਹਨਾਂ ਨੂੰ ਵਾਪਸ ਲੈ ਕੇ ਉਹ 50-50 ਕਰੋੜ ਰੁਪਏ ਦੀਆਂ ਜਿਹੜੀਆਂ ਪਾਰਕ ਜਿਹੜੇ ਦੁਬਾਰਾ ਤੋਂ ਬਣਾਏ ਗਏ। ਉਸੇ ਤਰੀਕੇ ਦੇ ਨਾਲ ਅੱਜ ਸਾਡੇ ਜਿਹੜੇ ਪਟਿਆਲੇ ਦੇ ਜਿਹੜੇ ਸਾਡੇ ਖੇਤੀ ਦਾ ਏਰੀਆ ਹੈ, ਜਿਹੜਾ 60% ਏਰੀਆ ਪਾਣੀ ਦੀ ਮਾਰ ਦੇ ਥੱਲੇ ਹੈ, ਅੱਜ ਸਾਰਿਆਂ ਨੂੰ ਇੱਕ ਵਿਸ਼ਵਾਸ ਜਾਗਿਆ ਕਿ ਇਹ ਜਿਹੜੀ ਜੁਆਇਨਿੰਗ ਹੈ, ਇਸ ਜੁਆਇਨਿੰਗ ਦੇ ਨਾਲ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਜਿਹੜੀ 1400 ਕਰੋੜ ਰੁਪਏ ਦੀ ਗ੍ਰਾਂਟ ਪਟਿਆਲੇ ਦੀ ਘੱਗਰ ਦੇ ਇਲਾਕੇ ਵਾਸਤੇ, ਪੰਜਾਬ ਦੇ ਇਲਾਕੇ ਦੇ ਵਾਸਤੇ ਆਏਗੀ, ਇਹਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਇੱਕ ਵਕੀਲ ਬਣ ਕੇ ਨਹੀਂ, ਇੱਕ ਜੱਜ ਬਣ ਕੇ ਕੰਮ ਕਰੇਗੀ ਤੇ ਜਿਹੜਾ ਪਟਿਆਲੇ ਨੂੰ ਜਿਹੜਾ ਇਹ ਸਾਡੇ ਸਦੀਆਂ ਤੋਂ ਜਿਹੜੀ ਘੱਗਰ ਦੀ ਅਸੀਂ ਤਕਲੀਫ ਝੱਲ ਰਹੇ ਹਾਂ, ਇਸ ਚੋਂ ਬਾਹਰ ਕੱਢੇਗੀ।